ਜਲੰਧਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ, ਜਿਸ ਦੇ ਵਿੱਚ ਬੈਂਕ ਦੇ ਵਿੱਚ ਹੋਣ ਵਾਲੇ ਫਰਾਡ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਗਏ ਨੇ। ਇਹ ਫਰਾਡ ਆਮ ਫਰਾਡ ਨਹੀਂ ਹੈਗੇ ਨੇ। ਬੈਂਕ ਦੇ ਵਿੱਚ ਜੇਕਰ ਤੁਹਾਡੇ ਚੈੱਕ ਪਏ ਨੇ ਤਾਂ ਉਹ ਚੈੱਕ ਕਦੀ ਵੀ ਗਾਇਬ ਹੋ ਸਕਦੇ ਨੇ। ਉਸ ਗੈਂਗ ਦਾ ਪਰਦਾਫਾਸ਼ ਕੀਤਾ ਹੋਇਆ ਹੈ। ਸਾਡੇ ਨਾਲ ਜਲੰਧਰ ਪੁਲਿਸ ਕਮਿਸ਼ਨਰ ਸਵਪਨ ਸ਼ਰਮਾ ਹੋਰੀ ਨੇ, ਗੱਲਬਾਤ ਕਰ ਲੈਂਦੇ ਹਾਂ। ਸਰ, ਕਾਫੀ ਵੱਡਾ ਇੱਕ ਇੱਕ ਕਹਿ ਲਓ ਲੋਕਾਂ ਦੇ ਖਾਤੇ ਦੇ ਵਿੱਚ ਜੋ ਪੈਸੇ ਲਗਾਉਣੇ ਸੀਗੇ ਉਹ ਚੈੱਕ ਹੀ ਗਾਇਬ ਹੋ ਜਾਂਦੇ ਸੀਗੇ। ਇਸ ਗੈਂਗ ਨੂੰ ਕਿਵੇਂ ਤੁਸੀਂ ਜਿਹੜਾ ਹੈਗਾ ਇਹ ਪਕੜਿਆ? ਕੀ ਕੁਝ ਜਿਹੜੇ ਨੇ ਉਹ ਕਿਹੜੇ ਕਿਹੜੇ ਸਟੇਟ ਦੇ ਵਿੱਚ ਇਹਨਾਂ ਨੇ ਕਰ ਚੁੱਕੇ?
ਇਹ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ ਜੀ, ਦਸ ਪੰਦਰਾਂ ਦਿਨ ਤੋਂ ਚੱਲ ਰਿਹਾ ਸੀਗਾ ਤੇ ਪੰਜ ਬੰਦੇ ਗ੍ਰਿਫਤਾਰ ਹੋਏ ਹੈ। ਤਿੰਨ ਜੇ ਕੇ ਜੰਮੂ ਦੇ ਹੈ, ਇੱਕ ਅਬੋਹਰ ਦਾ ਹੈ ਤੇ ਇੱਕ ਅੰਮ੍ਰਿਤਸਰ ਦਾ। ਤੇ ਇਹਨਾਂ ਅਠਾਰਾਂ ਬੈਂਕ ਅਕਾਊਂਟ ਸੀਗੇ ਇਹਨਾਂ ਦੇ, ਜਿਹੜੇ ਲਿਖਤੀ ਪੜਤੀ ਸੀਜ਼ ਕਰਾ ਲਏ ਗਏ ਹੈ। ਚੁਤਾਲੀ ਏਟੀਐਮਸ, ਜਾਲੀ ਏਟੀਐਮਸ ਮਿਲੇ ਹੈ, ਅਠਾਰਾਂ ਦੇ ਕਰੀਬ ਚੈੱਕ ਬੁੱਕਸ ਮਿਲੀਆਂ ਹੈ। ਤੇ ਦੋ ਹਜ਼ਾਰ ਤੇਈ ਤੇ ਚੌਵੀ ਦੀ ਇਕਸਠ ਵਾਰਦਾਤਾਂ ਜਿਹੜੀਆਂ ਇਸ ਤਰ੍ਹਾਂ ਦੀ ਇਹਨਾਂ ਨੇ ਇਹਨਾਂ ਨੂੰ ਅੰਜਾਮ ਦਿੱਤਾ। ਹੋਰ ਵੀ ਵਾਰਦਾਤਾਂ ਸਾਹਮਣੇ ਆ ਸਕਦੀਆਂ। ਮੋਡਸ ਆਪਰੈਂਡੀ ਇਹ ਹੁੰਦਾ ਸੀਗਾ ਕਿ ਦੋ ਬੰਦੇ ਜਾਂਦੇ ਸੀਗੇ ਬੈਂਕ ਦੇ ਅੰਦਰ ਤੇ ਜਿੱਥੇ ਲੋਕ ਚੈੱਕ ਜਮ੍ਹਾਂ ਕਰਦੇ ਹੈ ਡ੍ਰੌਪ ਬਾਕਸ 'ਚ, ਉੱਥੇ ਕਹਿੰਦੇ ਸੀਗੇ ਕਿ ਜੀ ਆਪਾਂ ਹੁਣੀ ਚੈੱਕ ਡ੍ਰੌਪ ਕਰਕੇ ਗਏ ਸੀਗੇ ਤੇ ਆਪਾਂ ਉਹ ਚੈੱਕ ਨਹੀਂ ਲਗਾਉਣਾ। ਤੇ ਜਿਹੜਾ ਵੀ ਇੰਚਾਰਜ ਹੁੰਦਾ ਸੀਗਾ, ਉਹਨਾਂ ਨੂੰ ਸਾਰੇ ਚੈੱਕ ਵੀਹ ਪੱਚੀ ਜੋ ਵੀ ਜਿੰਨੇ ਵੀ ਚੈੱਕ ਡ੍ਰੌਪਡ ਹੈ ਉਹ ਦਿਖਾ ਦਿੰਦਾ ਸੀਗਾ। ਦਿਖਾ ਕੇ ਉਹ ਜਦੋਂ ਦੇਖਦੇ ਹੁੰਦੇ ਸੀਗੇ ਤਾਂ ਹੀ ਉਹਨਾਂ ਨੇ ਕਿਸੇ ਇੱਕ ਪਾਰਟਿਕੂਲਰ ਅਮਾਉਂਟ ਦਾ ਚੈੱਕ ਦਾ ਨੰਬਰ, ਬੈਂਕ ਤੇ ਨਾਂ ਯਾਦ ਕਰ ਲਿਆ। ਬਾਹਰ ਆ ਕੇ ਆਪਣੇ ਗੈਂਗ ਮੈਂਬਰ ਨੂੰ ਦਿੱਤਾ। ਉਹ ਥੋੜ੍ਹੀ ਦੇਰ ਬਾਅਦ ਗਏ, ਉਹਨਾਂ ਨੇ ਕਿਹਾ ਕਿ ਜੀ ਆਪਾਂ ਚੈੱਕ ਲਾਇਆ ਸੀਗਾ, ਖਾਤੇ 'ਚ ਅਕਾਊਂਟ 'ਚ ਪੈਸੇ ਨਹੀਂ ਹੈ, ਆਪਾਂ ਵਾਪਸ ਲੈਣਾ ਹੈ। ਤਾਂ ਆਬਵੀਅਸਲੀ ਉਹ ਪੁੱਛਦੇ ਸੀਗੇ ਇਹਨਾਂ ਨੂੰ ਕਿ ਕਿਹੜਾ ਕਿਸ ਨਾਂ 'ਤੇ ਸੀਗਾ, ਤਾਂ ਨਾਂ ਤਾਂ ਉਹਨਾਂ ਨੂੰ ਪਤਾ ਹੁੰਦਾ ਸੀਗਾ ਤੇ ਨਾਂ, ਅਕਾਊਂਟ ਨੰਬਰ ਉਹ ਦੱਸ ਦਿੰਦੇ ਸੀਗੇ। ਤੇ ਉਹ ਚੈੱਕ ਨਿਕਾਲ ਕੇ ਉਹਨੂੰ ਫੋਰਜ ਕਰਕੇ, ਕੁਝ ਪੇਂਟ ਖਰੋਂਚ ਕੇ, ਪੇਂਟ ਕਰਕੇ, ਬ੍ਰਸ਼ਸ ਵੀ ਮਿਲੇ ਇਹਨਾਂ ਤੋਂ, ਕਲਰਸ ਵੀ ਮਿਲੇ, ਉਹ ਕਿਸੇ ਹੋਰ ਖਾਤੇ ਲਗਾ ਦਿੰਦੇ ਸੀਗੇ।
ਅੱਛਾ, ਟੋਟਲ ਕਿੰਨੇ ਕੁ ਲੋਕ ਜਿਹੜੇ ਨੇ ਉਹ ਗ੍ਰਿਫਤਾਰ ਕੀਤੇ ਨੇ ਤੇ ਕਿੰਨੇ ਹੈਗੇ ਨੇ, ਕਿੰਨੇ ਮੈਂਬਰ ਨੇ ਇਹ ਟੋਟਲ?
ਪੰਜ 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 ਲੋਕ ਗ੍ਰਿਫਤਾਰ ਕੀਤੇ। ਫਿਲਹਾਲ ਤਾਂ ਸਿਰਫ ਪੰਜ ਹੈ, ਇੱਕ ਦੋ ਹੋਰ ਹੋ ਸਕਦੇ ਹਾਂ।
ਅੱਛਾ, ਇਹ ਅੱਛਾ, ਇਹਨਾਂ ਦਾ ਕਿਵੇਂ ਮਤਲਬ ਕਨੈਕਸ਼ਨ ਕਿਵੇਂ ਬਣਿਆ? ਜਿਵੇਂ ਦੱਸ ਰਹੇ ਹੋ ਕਿ ਅਲੱਗ-ਅਲੱਗ ਥਾਵਾਂ ਦੇ ਰਹਿਣ ਵਾਲੇ ਨੇ,
ਇੱਕ ਕੁਝ ਕੁਝ Facebook ਤੋਂ ਥਰੂ, ਕੋਈ Instagram ਦੇ ਥਰੂ,
ਇਹ ਮਤਲਬ ਸੋਸ਼ਲ ਮੀਡੀਆ ਤੋਂ ਲਿੰਕ ਇਹਨਾਂ ਦੇ ਜੁੜੇ।
ਸੋਸ਼ਲ ਮੀਡੀਆ ਜੀ।
ਅੱਛਾ, ਇਹ ਜਿਹੜੇ ਪੰਜ ਹੈਗੇ ਨੇ ਇਹਨਾਂ ਵਿੱਚੋਂ ਮੇਨ ਜਿਹੜਾ ਹੈਗਾ ਮਾਸਟਰਮਾਈਂਡ ਕੌਣ ਹੈਗਾ ਹੈ? ਕਿਸ
ਇਹ ਸਾਰੇ ਇਹ ਸਾਰੇ ਮਾਸਟਰਮਾਈਂਡ ਸੀਗੇ ਜੀ।
ਅੱਛਾ, ਤੇ ਸਾਰਿਆਂ ਦੇ ਉਹ ਰਹਿੰਦਾ।
ਹਾਂ ਹਾਂ
ਅੱਛਾ, ਟੋਟਲ ਕਿੰਨੇ ਇਹਨਾਂ ਦੇ ਅਕਾਊਂਟਸ ਫਰੀਜ਼ ਹੋਏ ਨੇ, ਕਿੰਨੇ ਏਟੀਐਮ ਮਿਲੇ ਨੇ?
ਜੀ। ਅਠਾਰਾਂ ਅਠਾਰਾਂ ਅਕਾਊਂਟ ਫ੍ਰੀਜ਼ ਹੋਏ ਜੀ, ਚੁਤਾਲੀ ਏਟੀਐਮਸ ਮਿਲੇ।
ਅੱਛਾ, ਏਟੀਐਮ ਕਿੰਨੇ ਮਿਲੇ ਨੇ ਇਹਨਾਂ ਤੋਂ? ਅੱਛਾ, ਤੇ ਇਹਨਾਂ ਦੇ ਅਕਾਊਂਟਸ ਦੇ ਵਿੱਚ ਕਿੰਨਾ ਪੈਸਾ ਸੀਗਾ?
ਕੋਈ ਹੈਗਾ ਹੁਣ ਤੱਕ ਤਾਂ ਕੋਈ ਪੰਜ ਸਾਢੇ ਪੰਜ ਕਰੋੜ ਰੁਪਏ ਜਿਹੜਾ ਇਹਨਾਂ ਨੇ ਠੱਗਿਆ ਲੋਕਾਂ ਤੋਂ, ਉਹ ਪਿਆ ਹੋਇਆ ਹੈ।
ਹੂੰ ਅੱਛਾ, ਇਸ ਇਸ ਦੇ ਵਿੱਚ ਕੋਈ ਬੈਂਕ ਕਰਮਚਾਰੀ ਜਾਂ ਫਿਰ ਕੋਈ?
ਨਹੀਂ ਨਹੀਂ, ਉਹ ਹਾਲੇ ਤੱਕ ਨਹੀਂ ਨੋਟਿਸ 'ਚ ਆਇਆ।
ਅੱਛਾ, ਹਾਲੇ ਕੁਛ ਨਹੀਂ ਹੈ। ਠੀਕ ਹੈ, ਸ਼ੁਕਰੀਆ ਜੀ।
Thank
ਤਾਂ ਬਿਲਕੁਲ ਅ, ਇੱਕ ਵੱਡਾ ਜਿਹੜਾ ਹੈਗਾ ਹੈ ਉਹ ਗਿਰੋਹ ਅ, ਜਿਸ ਦਾ ਪਰਦਾਫਾਸ਼ ਜਿਹੜਾ ਹੈ ਉਹ ਜਲੰਧਰ ਪੁਲਿਸ ਨੇ ਕੀਤਾ ਹੈ। ਕੈਮਰਾ ਪਰਸਨ ਪੰਕਜ ਦੇ ਨਾਲ ਰਾਜ ਗੁਪਤਾ, ਜਲੰਧਰ।